ਬਹੁਤ ਵਧੀਆ ਹੋ ਰਿਹਾ ਜੀ, ਕਿਉਂਕਿ ਸਾਰੇ ਹੀ ਜਿੰਨੇ ਵੀ ਪਹਿਲਾਂ ਸਕੀਮਾਂ ਚੱਲਦੀਆਂ ਨੇ, sardar ਵੱਡੇ ਬਾਦਲ ਸਾਹਿਬ ਉਹਨਾਂ ਦੀਆਂ ਲਾਈਆਂ ਹੋਈਆਂ ਸਕੀਮਾਂ ਨੇ, ਸੁਖਬੀਰ ਸਿੰਘ ਬਾਦਲ ਜੀਆਂ ਦੀਆਂ ਲਾਈਆਂ ਹੋਈਆਂ ਸਕੀਮਾਂ ਨੇ। ਇਸ ਕਰਕੇ ਜੋ ਗਰੀਬ ਜਨਤਾ ਹੈ ਉਹਨਾਂ 'ਚ ਬਹੁਤ ਉਤਸ਼ਾਹ ਹੈ, ਕਿਸਾਨਾਂ 'ਚ ਬਹੁਤ ਉਤਸ਼ਾਹ ਹੈ, ਕਿਉਂਕਿ ਜੋ ਸਾਡੇ ਸ਼ੂਗਰ ਮਿੱਲ ਤੀ ਉਹ ਅਕਾਲੀ ਦਲ ਦੇ ਵੇਲੇ ਦਾ ਚੱਲਦਾ ਸੀ। ਹੁਣ ਆਹ ਨਵੀਂ ਸਰਕਾਰ ਆਈ ਹੈ, ਸਾਡਾ ਸ਼ੂਗਰ ਮਿੱਲ ਵੀ ਬੰਦ ਹੋ ਗਿਆ ਔਰ ਗਰੀਬਾਂ ਦੀਆਂ ਸਕੀਮਾਂ ਵੀ ਬੰਦ ਹੋ ਗਈਆਂ। ਆਟਾ ਦਾਲ ਕੁਛ ਨਹੀਂ ਮਿਲਦਾ ਗਰੀਬ ਜਨਤਾ ਨੂੰ, ਨਾ ਕਿਸਾਨਾਂ ਨੂੰ। ਜੋ ਲਾਈਟ ਮਿਲਦੀ ਹੈ ਉਹ ਸਾਡੀ ਅਕਾਲੀ ਦਲ ਨੇ ਲਾਈਟ ਤਿਆਰ ਕਰੀ, ਥਰਮਲ ਪਲਾਂਟ ਲਾਏ। ਚਲੋ ਠੀਕ ਹੈ, ਇਹਨਾਂ ਨੇ ਹੁਣ ਬਿਜਲੀ ਛੱਡਤੀ ਕਿ ਉਹ ਦੇਣ ਅਕਾਲੀ ਦਲ ਦੀ ਹੈ। ਇਸ ਕਰਕੇ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਔਰ ਸਾਰੀ ਸੰਗਤ ਨੂੰ, ਹਲਕੇ ਨੂੰ ਇਹ ਬਾਹਲਾ ਵੱਡਾ ਚਾਅ ਹੈ ਕਿ ਹਲਕੇ ਦਾ ਵੱਡੇ ਬਹੁਤ ਸਾਲਾਂ ਤੋਂ ਮੰਗ ਤੀ ਕਿ ਹਲਕਾ ਇੰਚਾਰਜ ਹਲਕੇ ਦੇ ਵਿੱਚੋਂ ਲਾਇਆ ਜਾਵੇ। ਇਸ ਕਰਕੇ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਵੀ ਹਲਕੇ ਦਾ ਸਾਨੂੰ ਕੈਂਡੀਡੇਟ ਮਿਲਿਆ, ਸੇਵਾਦਾਰ ਮਿਲਿਆ। ਇਸ ਕਰਕੇ ਸਾਰੇ ਹੀ ਬਹੁਤ ਹੀ ਉਤਸ਼ਾਹ ਹੈ। ਮੈਂ
ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਤੇ ਲੋਕ ਚਾਹੁੰਦੇ ਨੇ ਵੀ ਆਪਦੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਤਾਂ ਅਸੀਂ ਇਹ ਦਿੱਲੀ ਵਾਲੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਦੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਈਏ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਇਹ ਝਾੜੂ ਵਾਲਿਆਂ ਨੇ, ਦਿੱਲੀ ਵਾਲਿਆਂ ਨੇ ਪੰਜਾਬ ਨੂੰ ਕੁਝ ਨਹੀਂ ਦਿੱਤਾ। ਧੂਰੀ ਦਾ ਸਾਡਾ ਸੀਐਮ ਸੀ, ਸੀਐਮ ਸਿਟੀ ਸੀ, ਧੂਰੀ ਦੇ ਵਿੱਚ ਕੁਝ ਨਹੀਂ ਹੋਇਆ। ਕਿਸੇ ਵੀ ਪਿੰਡ 'ਚ ਜਾ ਕੇ ਦੇਖ ਲਓ, ਜੇ ਆਪਾਂ ਨੂੰ ਕਦੇ ਸੀਐਮ ਮਿਲਿਆ ਹੋਵੇ। ਅਸੀਂ ਇਸ ਹਲਕੇ ਦੇ ਹਾਂ, ਇਸ ਹਲਕੇ 'ਚ ਪੜ੍ਹੇ ਹਾਂ, ਜੰਮੇ ਪਲੇ ਹਾਂ ਤੇ ਲੋਕਾਂ ਦੇ ਨਾਲ ਹਰ ਟਾਈਮ, ਹਰ ਇੱਕ ਪਿੰਡ ਦੇ ਵਿੱਚ ਹਰ ਟਾਈਮ ਖੜਾਂਗੇ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਝਾੜੂ ਵਾਲਿਆਂ ਨੇ ਆਪਾਂ ਨੂੰ ਕੀ ਦਿੱਤਾ। ਦਿੱਲੀ ਵਾਲੇ ਨੇ ਜਿਹੜਾ ਉਹ ਪੰਜਾਬ ਚਲਾ ਰਹੇ ਨੇ। ਭਗਵੰਤ ਮਾਨ ਜੇ ਆ ਵੀ ਜਾਊਗਾ, ਉਹਨੂੰ ਕਿਹੜਾ ਵਿਚਾਰੇ ਨੂੰ ਕੋਈ ਪੁੱਛਦਾ? ਉਹ ਤਾਂ ਇੱਕ ਮੂਹਰੇ ਬੰਦਾ ਰੱਖਿਆ ਹੋਇਆ ਹੈਗਾ, ਉਹਨੂੰ ਆਰਡਰ ਦੇ ਦਿੰਦੇ ਨੇ ਤੇ ਚਲਾਈ ਜਾਂਦਾ। ਕੇਜਰੀਵਾਲ ਹੋ ਗਿਆ, ਸਿਸੋਦੀਆ, ਰਾਘਵ ਚੱਡਾ, ਉਹ ਕੌਣ ਨੇ ਜਿਹੜੇ ਆਪਣੇ ਪੰਜਾਬ ਤੇ ਰਾਜ ਕਰ ਰਹੇ ਨੇ? ਆਪਣੀ ਪੰਜਾਬ ਸਿੰਘਾਂ ਦੀ ਪਾਰਟੀ ਹੈ, ਬਹੁਤ ਮਜ਼ਬੂਤ ਪਾਰਟੀ ਹੈ ਤੇ ਆਪਾਂ ਆਪਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤਾਂ ਜੋ ਆਪਾਂ ਆਪਣੇ ਪੰਜਾਬ ਦੀ ਤਰੱਕੀ ਕਰ ਸਕੀਏ। Waheguru ਜੀ।